ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਬੱਸ ਵਿੱਚ ਸਫ਼ਰ ਕਰਦੇ ਹੋਏ ਨਿਹੰਗ ਸਿੰਘ ਨੂੰ ਆਪਣੇ ਨਾਲ ਬੈਠੇ ਵਿਅਕਤੀ ਤੇ ਇੰਨਾ ਗੁੱਸਾ ਕਿਉਂ ਆਇਆ ਕਿ ਇੱਕੋ ਹੀ ਵਾਰ 'ਚ ਉਹਦੀ ਧੌਣ ਧੜ ਤੋਂ ਜੁਦਾ ਕਰ ਦਿੱਤੀ? ਇਹ ਅਸੀਂ ਜਾਣਾਂਗੇ ਅੱਜ ਦੀ ਵੀਡੀਓ ਦੇ ਵਿੱਚ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਸਰਕਾਰ ਦੇ ਵੱਲੋਂ ਤਾਂ ਪਬਲਿਕ ਪਲੇਸਾਂ ਦੇ ਵਿੱਚ ਸਿਗਰਟ ਪੀਣ ਦੀ ਮਨਾਹੀ ਹੈ, ਪਰ ਫਿਰ ਵੀ ਕੁਝ ਅਜਿਹੇ ਲੋਕ ਨੇ ਜੋ ਇਹਨਾਂ ਕੰਮਾਂ ਤੋਂ ਬਾਜ਼ ਨਹੀਂ ਆਉਂਦੇ ਅਤੇ ਕਿਸੇ ਦਾ ਡਰ ਨਹੀਂ ਰੱਖਦੇ। ਆਪਣੀ ਜ਼ਿੰਦਗੀ ਤਾਂ ਖਤਮ ਕਰਦੇ ਹੀ ਨੇ, ਨਾਲ ਹੀ ਦੂਜਿਆਂ ਦੀ ਲਾਈਫ ਨੂੰ ਖਰਾਬ ਕਰਨ ਦੇ ਉੱਤੇ ਲੱਗੇ ਹੋਏ ਨੇ। ਪਰ ਅਜਿਹੇ ਬੰਦੇ ਸਿਰਫ ਸਖਤੀ ਦੇ ਨਾਲ ਹੀ ਸਮਝਦੇ ਨੇ। ਅਜਿਹਾ ਹੀ ਵਾਕਿਆ ਪੰਜਾਬ ਦੇ ਵਿੱਚ ਹੋਇਆ, ਜਦੋਂ ਇੱਕ ਨਿਹੰਗ ਸਿੰਘ ਨੇ ਸਿਗਰਟ ਦਾ ਧੂੰਆਂ ਕਰਨ ਵਾਲੇ ਇੱਕ ਬੰਦੇ ਨੂੰ ਆਪਣੀ ਮੌਤ ਦੇ ਨਾਲ ਜਲਦੀ ਹੀ ਮਿਲਾ ਦਿੱਤਾ। ਨਿਹੰਗ ਸਿੰਘ ਦਾ ਬਾਣਾ ਦੇਖ ਕੇ, ਨਿਹੰਗਾਂ ਦਾ ਨਾਂ ਸੁਣ ਕੇ ਬੰਦਾ ਅੰਦਰ ਤੱਕ ਸਤਿਕਾਰ ਭਾਵ ਦੇ ਨਾਲ ਭਰ ਜਾਂਦਾ ਹੈ, ਪਰ ਕੁਝ ਕੁ ਲੋਕ ਆਪਣੀ ਝੂਠੀ ਸ਼ਾਨ ਦੇ ਖਾਤਰ ਨਿਹੰਗਾਂ ਦੇ ਨਾਲ ਹੀ ਅੜ ਜਾਂਦੇ ਨੇ। ਇਹ ਗੱਲ ਹੈ ਉੱਨੀ ਸੌ ਬਾਨਵੇਂ ਦੀ, ਜਦੋਂ ਇੱਕ ਨਿਹੰਗ ਸਿੰਘ ਸਰਦਾਰ ਬਚਿੱਤਰ ਸਿੰਘ ਹੁਸ਼ਿਆਰਪੁਰ ਤੋਂ ਦਸੂਆ ਦੀ ਬੱਸ ਦੇ ਵਿੱਚ ਬੈਠਿਆ ਹੋਇਆ ਸੀ। ਗਰਮੀਆਂ ਦੇ ਦਿਨ ਸੀ ਤੇ ਪੰਜਾਬ ਰੋਡਵੇਜ਼ ਦੀ ਬੱਸ ਸੀ। ਬਚਿੱਤਰ ਸਿੰਘ ਅਨੰਦਪੁਰ ਸਾਹਿਬ ਦਰਸ਼ਨਾਂ ਤੋਂ ਬਾਅਦ ਵਾਪਸ ਪਠਾਨਕੋਟ ਜਾ ਰਿਹਾ ਸੀ ਤੇ ਹੁਸ਼ਿਆਰਪੁਰ ਵੱਲ ਦੀ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਸੀ। ਪੂਰੇ ਨੀਲੇ ਬਾਣੇ ਦੇ ਵਿੱਚ ਸਜਿਆ ਹੋਇਆ, ਵੱਡੀਆਂ ਵੱਡੀਆਂ ਸ੍ਰੀ ਸਾਹਿਬ। ਹੁਸ਼ਿਆਰਪੁਰ ਤੋਂ ਬੱਸ ਚੱਲੀ। ਇੱਕ ਵਿਅਕਤੀ ਨਾਲ ਆ ਕੇ ਬਚਿੱਤਰ ਸਿੰਘ ਦੇ ਨਾਲ ਬੈਠ ਗਿਆ। ਬੱਸ ਚੱਲੀ ਤਾਂ ਸਭ ਕੁਝ ਠੀਕ ਚੱਲ ਰਿਹਾ ਸੀ। ਕੁਝ ਕੁ ਸਮਾਂ ਬਾਅਦ ਨਾਲ ਬੈਠੇ ਵਿਅਕਤੀ ਨੇ ਆਪਣੀ ਜੇਬ ਦੇ ਵਿੱਚੋਂ ਇੱਕ ਸਿਗਰਟ ਕੱਢੀ ਅਤੇ ਚੱਲਦੀ ਬੱਸ ਦੇ ਵਿੱਚ ਹੀ ਪੀਣ ਲੱਗਿਆ। ਬੱਸ ਦੇ ਵਿੱਚ ਹੋਰ ਵੀ ਸਵਾਰੀਆਂ ਸਨ, ਪਰ ਉਸਨੇ ਕਿਸੇ ਦੀ ਪਰਵਾਹ ਨਹੀਂ ਕੀਤੀ ਅਤੇ ਆਪਣੀ ਸਿਗਰਟ ਪੀ ਰਿਹਾ ਸੀ। ਨਿਹੰਗ ਸਿੰਘ ਨੇ ਪਹਿਲਾਂ ਕਿਹਾ ਕਿ ਤੁਸੀਂ ਸਿਗਰਟ ਇਸ ਤਰ੍ਹਾਂ ਨਾ ਪੀਓ, ਇੱਥੇ ਹੋਰ ਵੀ ਲੋਕ ਬੈਠੇ ਨੇ, ਪਰ ਉਸ ਆਦਮੀ ਨੂੰ ਪਤਾ ਨਹੀਂ ਕਿਸ ਗੱਲ ਦਾ ਰੋਹਬ ਸੀ, ਉਹ ਬਿਨਾਂ ਕਿਸੇ ਦੀ ਗੱਲ ਸੁਣੇ ਆਪਣੀ ਮਸਤੀ ਦੇ ਵਿੱਚ ਸਿਗਰਟ ਪੀ ਰਿਹਾ ਸੀ। ਜਦੋਂ ਉਸਨੇ ਆਪਣੀ ਅਗਲੀ ਸਿਗਰਟ ਵੀ ਲਗਾ ਲਈ ਤਾਂ ਸਾਹਮਣੇ ਵਾਲੀ ਸੀਟ ਦੇ ਉੱਤੇ ਇੱਕ ਫੈਮਿਲੀ ਬੈਠੀ ਹੋਈ ਸੀ, ਜਿਨ੍ਹਾਂ ਦੇ ਨਾਲ ਬੱਚਾ ਵੀ ਸੀ। ਉਹ ਵਿਅਕਤੀ ਜਾਣਬੁੱਝ ਕੇ ਉਹਨਾਂ ਬੱਚਿਆਂ ਵੱਲ ਧੂੰਆਂ ਸਿੱਟ ਰਿਹਾ ਸੀ, ਜਿਸ ਦਾ ਵਿਰੋਧ ਉਸ ਫੈਮਿਲੀ ਨੇ ਕੀਤਾ, ਪਰ ਉਹ ਵਿਅਕਤੀ ਨਹੀਂ ਹਟਿਆ ਤੇ ਫੈਮਿਲੀ ਨਾਲ ਵੀ ਗਾਲੀ ਗਲੋਚ ਕਰਨ ਲੱਗਿਆ। ਡਰਾਈਵਰ ਤੇ ਕੰਡਕਟਰ ਦੇ ਕਹਿਣ ਦੇ ਉੱਤੇ ਉਸ ਫੈਮਿਲੀ ਨੇ ਕਿਸੇ ਹੋਰ ਦੇ ਨਾਲ ਆਪਣੀ ਸੀਟ ਬਦਲ ਲਈ, ਪਰ ਉਹ ਬੰਦਾ ਫਿਰ ਵੀ ਸਿਗਰਟ ਪੀਣ ਤੋਂ ਬਾਜ਼ ਨਹੀਂ ਆ ਰਿਹਾ ਸੀ। ਨਿਹੰਗ ਸਿੰਘ ਚੁੱਪਚਾਪ ਇਹ ਸਭ ਕੁਝ ਦੇਖ ਰਿਹਾ ਸੀ। ਅੰਦਰ ਹੀ ਅੰਦਰ ਉਸ ਦਾ ਗੁੱਸਾ ਭਿਅੰਕਰ ਰੂਪ ਲੈ ਰਿਹਾ ਸੀ। ਆਖਿਰ ਜਦੋਂ ਉਸਨੇ ਧੂੰਆਂ ਕਰਨਾ ਬੰਦ ਨਾ ਕੀਤਾ ਤਾਂ ਨਿਹੰਗ ਸਿੰਘ ਨੇ ਕਿਹਾ ਕਿ ਤੁਸੀਂ ਖਿੜਕੀ ਵੱਲ ਮੂੰਹ ਕਰਕੇ ਸਿਗਰਟ ਪੀ ਲਵੋ, ਧੂੰਆਂ ਬਾਹਰ ਪਾਸੇ ਚਲਾ ਜਾਵੇਗਾ। ਪਰ ਉਹ ਬੰਦਾ ਕਿਸੇ ਦੀ ਮੰਨਣ ਵਾਲਾ ਨਹੀਂ ਸੀ। ਉਸ ਦੀ ਮੌਤ ਦੂਰੋਂ ਹੀ ਉਸ ਨੂੰ ਆਵਾਜ਼ਾਂ ਮਾਰ ਰਹੀ ਸੀ। ਉਸ ਬੰਦੇ ਨੇ ਜਾਣਬੁੱਝ ਕੇ ਨਿਹੰਗ ਸਿੰਘ ਵੱਲ ਧੂੰਆਂ ਮਾਰਿਆ। ਇਸ ਤਰ੍ਹਾਂ ਉਸਨੇ ਤਿੰਨ ਚਾਰ ਵਾਰ ਕੀਤਾ। ਨਿਹੰਗ ਸਿੰਘ ਆਪਣੀ ਸੀਟ ਦੇ ਉੱਪਰੋਂ ਉੱਠਿਆ ਤੇ ਖੜਾ ਹੋ ਕੇ ਸਫ਼ਰ ਕਰਨ ਲੱਗ ਪਿਆ। ਕਮਾਲ ਦੀ ਗੱਲ ਤਾਂ ਇਹ ਸੀ ਕਿ ਕੰਡਕਟਰ ਵੀ ਉਸ ਵਿਅਕਤੀ ਨੂੰ ਕੁਝ ਨਹੀਂ ਕਹਿ ਰਿਹਾ ਸੀ। ਉਹ ਵੀ ਇੱਕ ਅਜਿਹਾ ਇਨਸਾਨ ਜਿਸ ਤੋਂ ਸਾਰੀਆਂ ਸਵਾਰੀਆਂ ਪਰੇਸ਼ਾਨ ਸਨ। ਸੋ ਬੱਸ ਚੱਲਦੀ ਰਹੀ ਅਤੇ ਨਿਹੰਗ ਸਿੰਘ ਨੇ ਉਸ ਵਿਅਕਤੀ ਉੱਤੇ ਨਜ਼ਰ ਰੱਖੀ। ਰਸਤੇ ਵਿੱਚ ਬੱਸ ਰੁਕਦੀ ਹੈ ਤੇ ਉਹ ਵਿਅਕਤੀ ਉੱਠ ਕੇ ਬੱਸ ਦੇ ਵਿੱਚੋਂ ਉਤਰਨ ਲੱਗਦਾ ਹੈ। ਨਿਹੰਗ ਸਿੰਘ ਇੰਨੇ ਗੁੱਸੇ ਦੇ ਵਿੱਚ ਸੀ ਕਿ ਉਹ ਵੀ ਉਸ ਦੇ ਪਿੱਛੇ ਹੀ ਉਤਰ ਗਿਆ।
ਤੇ ਬਾਹਰ ਉਤਰ ਕੇ ਉਹਨਾਂ ਦੇ ਵਿੱਚ ਚੰਗੀ ਖਾਸੀ ਬਹਿਸ ਹੋਈ। ਜਦੋਂ ਉਹ ਬੰਦਾ ਗਾਲੀ ਗਲੋਚ ਕਰਨ ਲੱਗਿਆ ਤਾਂ ਨਿਹੰਗ ਨੂੰ ਧੱਕਾ ਮਾਰਿਆ ਤੇ ਉੱਥੋਂ ਜਾਣ ਲੱਗਿਆ ਤਾਂ ਨਿਹੰਗ ਨੇ ਉਸ ਨੂੰ ਬੱਸ ਦੇ ਸਾਹਮਣੇ ਹੀ ਘੇਰ ਲਿਆ। ਸਮਾਂ ਦੇਖ ਕੇ ਉਸਨੇ ਆਪਣੀ ਸ੍ਰੀ ਸਾਹਿਬ ਕੱਢੀ ਅਤੇ ਗੱਤਕੇ ਦੇ ਜੋਹਰ ਦਿਖਾਉਣ ਲੱਗ ਪਿਆ। ਸਾਰਾ ਅੱਡਾ ਤੇ ਲੋਕ ਦੇਖਣ ਲੱਗ ਪਏ। ਬੱਸ ਵੀ ਉੱਥੇ ਰੁਕ ਗਈ। ਅਚਾਨਕ ਗੱਤਕਾ ਖੇਡਦੇ ਖੇਡਦੇ ਉਸ ਵਿਅਕਤੀ ਦੀ ਗਰਦਨ ਇੱਕ ਵਾਰ ਦੇ ਨਾਲ ਹੀ ਅਲੱਗ ਕਰ ਦਿੱਤੀ। ਦੇਖਣ ਵਾਲੇ ਦੱਸਦੇ ਨੇ ਕਿ ਉਸ ਵੇਲੇ ਉਹ ਬੰਦਾ ਸਿਗਰਟ ਹੀ ਪੀ ਰਿਹਾ ਸੀ ਅਤੇ ਉਸ ਦੀ ਸਿਗਰਟ ਲੱਗੀ ਧੌਣ ਸੜਕ ਦੇ ਵਿਚਕਾਰ ਪਈ ਹੋਈ ਸੀ। ਦੇਖਣ ਵਾਲੇ ਹੈਰਾਨ ਸੀ ਤੇ ਡਰ ਦਾ ਮਾਹੌਲ ਉੱਥੇ ਛਾ ਗਿਆ। ਬਾਅਦ ਵਿੱਚ ਨਿਹੰਗ ਸਿੰਘ ਨੇ ਉਸ ਡਰਾਈਵਰ ਤੇ ਕੰਡਕਟਰ ਨੂੰ ਵੀ ਕੁੱਟਿਆ, ਜੋ ਕਿ ਇਹ ਸਭ ਕੁਝ ਹੁੰਦੇ ਹੋਏ ਵੀ ਕੁਝ ਨਹੀਂ ਬੋਲੇ। ਉਹ ਦੋਵੇਂ ਤਾਂ ਆਪਣੀ ਜਾਨ ਬਚਾ ਕੇ ਉੱਥੋਂ ਭੱਜ ਗਏ। ਦੱਸਿਆ ਜਾਂਦਾ ਹੈ ਕਿ ਉਸ ਵਿਅਕਤੀ ਦਾ ਧੜ ਉੱਥੇ ਕਾਫੀ ਸਮੇਂ ਤੱਕ ਤੜਫਦਾ ਰਿਹਾ ਅਤੇ ਨਿਹੰਗ ਸਿੰਘ ਨੇ ਉੱਚੀ ਉੱਚੀ ਬੋਲ ਕੇ ਸਾਰੀ ਗੱਲ ਲੋਕਾਂ ਦੇ ਸਾਹਮਣੇ ਦੱਸੀ। ਹੈਰਾਨੀ ਵਾਲੀ ਗੱਲ ਤਾਂ ਇਹ ਸੀ ਕਿ ਉੱਥੇ ਕੋਈ ਵੀ ਵਿਚਕਾਰ ਨਹੀਂ ਆਇਆ। ਨਿਹੰਗ ਸਿੰਘ ਉੱਥੋਂ ਭੱਜਿਆ ਵੀ ਨਹੀਂ, ਨਿਡਰ ਹੋ ਕੇ ਉੱਥੇ ਹੀ ਥਾਣੇ ਪਹੁੰਚਿਆ। ਪੁਲਿਸ ਕੋਲ ਜਾ ਕੇ ਸਾਰੀ ਗੱਲ ਦੱਸੀ। ਥਾਣੇਦਾਰ ਨੇ ਮੌਕੇ ਦਾ ਜਾਇਜ਼ਾ ਲਿਆ, ਨਿਹੰਗ ਸਿੰਘ ਨੂੰ ਫੜ ਕੇ ਗ੍ਰਿਫਤਾਰ ਕਰ ਲਿਆ। ਕੁਝ ਸਮਾਂ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਨਿਹੰਗ ਸਿੰਘ ਵਾਪਸ ਬਰੀ ਹੋ ਗਿਆ, ਕਿਉਂਕਿ ਉਸ ਦੇ ਹੱਕ ਦੇ ਵਿੱਚ ਕਾਫੀ ਗਵਾਹੀਆਂ ਹੋਈਆਂ ਸਨ। ਬੱਸ ਦੇ ਡਰਾਈਵਰ ਅਤੇ ਕੰਡਕਟਰ ਨੇ ਵੀ ਨਿਹੰਗ ਸਿੰਘ ਨੂੰ ਹੀ ਸਹੀ ਠਹਿਰਾਇਆ। ਤੁਸੀਂ ਇਸ ਪੂਰੀ ਘਟਨਾ ਬਾਰੇ ਕੀ ਕਹੋਗੇ, ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ।
ਨਿਹੰਗ ਸਿੰਘਾਂ ਬਾਰੇ ਜਿਹੜਾ ਮਸ਼ਹੂਰ ਹੈਗਾ ਹੈ ਕਿ ਨਿਹੰਗ ਸਿੰਘ ਆਪਣੇ ਅਸੂਲਾਂ ਦੇ ਪੱਕੇ ਹੁੰਦੇ ਹੈ, ਬੇ ਮਤਲਬ ਕਿਸੇ ਨੂੰ ਤੰਗ ਨਹੀਂ ਕਰਦੇ, ਬਿਲਾ ਵਜ੍ਹਾ ਕਿਸੇ ਦੇ ਲਈ ਤਕਲੀਫ ਦਾ ਬਾਇਸ ਨਹੀਂ ਬਣਦੇ ਅਤੇ ਨਾ ਹੀ ਉਹ ਇਸ ਤਰ੍ਹਾਂ ਕਿਸੇ ਨੂੰ ਤਕਲੀਫ ਦੇ ਵਿੱਚ ਵੇਖ ਸਕਦੇ ਹੈਗੇ ਆ। ਉਹਨਾਂ ਦੇ ਸਾਹਮਣੇ ਕੋਈ ਤਕਲੀਫ 'ਚ ਹੋਵੇ ਜਾਂ ਕਿਸੇ ਨੂੰ ਕੋਈ ਬਿਲਾ ਵਜ੍ਹਾ ਤੰਗ ਕਰਨ ਦਿਆ ਹੋਵੇ, ਨਿਹੰਗ ਸਿੰਘਾਂ ਕੋਲ ਇਹ ਵੀ ਬਰਦਾਸ਼ਤ ਨਹੀਂ ਹੁੰਦਾ। ਇਸੇ ਤਰ੍ਹਾਂ ਇਸ ਨਿਹੰਗ ਸਿੰਘ ਦਾ ਵੀ ਬਰਦਾਸ਼ਤ ਉਸ ਵਿਅਕਤੀ ਨੇ ਖਤਮ ਕਰ ਦਿੱਤੀ ਜਿਹੜਾ ਕਿ ਬੱਸ 'ਚ ਬਹਿ ਕੇ ਸਿਗਰਟ ਪੀਣ ਦਿਆ ਸੀਗਾ। ਨਿਹੰਗ ਸਿੰਘ ਨੇ ਉਹਨੂੰ ਬਾਰ-ਬਾਰ ਇਸ ਕੰਮ ਤੋਂ ਮਨ੍ਹਾ ਕੀਤਾ ਕਿ ਬੱਸ ਵਿੱਚ ਬੱਚੇ ਵੀ ਨੇ, ਔਰਤਾਂ ਵੀ ਨੇ, ਫਿਰ ਲੋਕ ਜਿਹੜੇ ਆ ਉਹ ਇਸ ਸਿਗਰਟ ਦੇ ਧੂੰਏ ਤੋਂ ਉਹਨਾਂ ਨੂੰ ਪਰੇਸ਼ਾਨੀ ਆਉਣ ਡਈ ਹੈ ਅਤੇ ਤੂੰ ਸਿਗਰਟ ਅਗਰ ਪੀਣੀ ਹੈ ਤਾਂ ਖਿੜਕੀ ਵੱਲ ਮੂੰਹ ਕਰਕੇ ਪੀ ਲੈ। ਲੇਕਿਨ ਉਹ ਵਿਅਕਤੀ ਚੂੰਕਿ ਆਪਣੇ ਨਸ਼ੇ 'ਚ ਸੀਗਾ, ਸਿਗਰਟ ਦੀ ਧੁੰਨ 'ਚ ਸੀਗਾ ਜਾਂ ਉਹਦੇ ਦਿਮਾਗ 'ਚ ਪਤਾ ਨਹੀਂ ਕੀ ਸੀ ਕਿ ਉਹਨੇ ਨਿਹੰਗ ਸਿੰਘ ਦੀ ਗੱਲ ਜਿਹੜੀ ਕੰਨਾਂ ਪਿੱਛੇ ਸੁੱਟ ਦਿੱਤੀ, ਜਿਸ ਵਜ੍ਹਾ ਤੋਂ ਨਿਹੰਗ ਸਿੰਘ ਨੂੰ ਸ਼ਦੀਦ ਗੁੱਸਾ ਸੀਗਾ ਉਹਦੇ ਉੱਤੇ। ਔਰ ਜਦੋਂ ਬੱਸ ਰੁਕੀ ਔਰ ਨਿਹੰਗ ਸਿੰਘ ਨੇ ਉਹਨੂੰ ਫਿਰ ਉਸੇ ਚੀਜ਼ ਤੋਂ ਮਨ੍ਹਾ ਕੀਤਾ ਔਰ ਉਹਨੇ ਅੱਗਿਓਂ ਗਾਲੀ ਗਲੋਚ ਸ਼ੁਰੂ ਕਰ ਦਿੱਤੀ ਔਰ ਉਸ ਨਿਹੰਗ ਸਿੰਘ ਨੂੰ ਇੰਨਾ ਸ਼ਦੀਦ ਗੁੱਸਾ ਆਇਆ ਕਿ ਇੱਕੋ ਹੀ ਵਾਰ 'ਚ ਉਹਦੀ ਜਿਹੜੀ ਧੌਣ ਹੈ ਉਹ ਧੜ ਤੋਂ ਜੁਦਾ ਕਰ ਦਿੱਤੀ। ਲੋਕ ਇਹ ਚੀਜ਼ ਵੇਖ ਕੇ ਡਰ ਅਤੇ ਖੌਫ ਦੇ ਆਲਮ ਦੇ ਵਿੱਚ ਆ ਗਏ। ਫਿਰ ਨਿਹੰਗ ਸਿੰਘ ਨੂੰ ਫੜ ਲਿਆ ਗਿਆ। ਗਵਾਹੀਆਂ ਸ਼ਵਾਹੀਆਂ ਜਦੋਂ ਹੋਈਆਂ, ਜਦੋਂ ਗਵਾਹੀਆਂ ਹੋਈਆਂ ਤੇ ਨਿਹੰਗ ਸਿੰਘ ਵੱਲ ਲੋਕਾਂ ਨੇ ਗਵਾਹੀਆਂ ਦਿੱਤੀਆਂ, ਕਿਉਂਕਿ ਨਿਹੰਗ ਸਿੰਘ ਜਿਹੜਾ ਸੀ ਉਹ ਹੱਕ 'ਤੇ ਸੀਗਾ। ਉਹ ਉਸ ਨੂੰ ਪਹਿਲੇ ਮਨ੍ਹਾ ਕਰਦਾ ਰਿਹਾ, ਉਹਨੇ ਹਰ ਤਰੀਕੇ ਨਾਲ ਉਹਨੂੰ ਮਨ੍ਹਾ ਕਰਨੇ ਦੀ ਕੋਸ਼ਿਸ਼ ਕੀਤੀ ਕਿ ਇਹ ਬਾਜ਼ ਆਏ ਔਰ ਆਪਣੇ ਇਸ ਕੰਮ ਤੋਂ ਹਟ ਜਾਏ, ਪਰ ਉਹ ਨਾ ਹਟਿਆ। ਇਸ ਲਈ ਕੁਛ ਦੇਰ ਸਜ਼ਾ ਪਾਉਣ ਤੋਂ ਬਾਅਦ ਨਿਹੰਗ ਸਿੰਘ ਜਿਹੜਾ ਉਹ ਰਿਹਾ ਹੋ ਗਿਆ।
ਔਰ ਇਸੇ ਤਰ੍ਹਾਂ ਹੀ ਹੁੰਦਾ ਹੈਗਾ ਵਾ, ਮੇਰਾ ਆਪਣਾ ਜ਼ਾਤੀ ਐਕਸਪੀਰੀਅੰਸ ਵੀ ਹੈ ਕਿ ਲੋਕ ਜਦੋਂ ਬੱਸਾਂ ਦੇ ਵਿੱਚ ਸਫ਼ਰ ਕਰਦੇ ਆ ਤਾਂ ਕੁਛ ਲੋਕ ਐਸੇ ਹੁੰਦੇ ਆ ਕਿ ਉਹ ਦੂਸਰਿਆਂ ਦਾ ਖਿਆਲ ਹੀ ਨਹੀਂ ਕਰਦੇ, ਬੱਸ ਦੇ ਵਿੱਚ ਸਿਗਰਟ ਪੀਣਾ ਸ਼ੁਰੂ ਕਰ ਦਿੰਦੇ ਆ, ਜਿਸ ਦੀ ਵਜ੍ਹਾ ਤੋਂ ਬਾਜ਼ ਲੋਕਾਂ ਦਾ ਦਿਲ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਵਾ, ਉਹਨਾਂ ਕੋਲ ਸਫ਼ਰ ਜਿਹੜਾ ਕਰਨਾ ਮੁਸ਼ਕਲ ਹੋ ਜਾਂਦਾ। ਪਰ ਉਹ ਲੋਕਾਂ ਨੂੰ ਅਗਰ ਕਿਹਾ ਜਾਵੇ ਤਾਂ ਅੱਗੇ ਲੜਨ ਪੈਂਦੇ ਆ, ਇਹ ਕਹਿੰਦੇ ਕਿ ਤੁਸੀਂ ਅਗਰ ਤੁਹਾਡਾ ਅਗਰ ਤੁਹਾਨੂੰ ਕੋਈ ਮਸਲਾ ਹੈਗਾ ਤਾਂ ਤੁਸੀਂ ਬੱਸ ਬਦਲ ਲਵੋ ਜਾਂ ਤੁਸੀਂ ਇੱਥੋਂ ਉਤਰ ਜਾਵੋ, ਕਿਸੇ ਹੋਰ ਬੱਸ 'ਤੇ ਸਫ਼ਰ ਕਰ ਲਵੋ। ਲੇਕਿਨ ਉਹ ਆਪਣੇ ਉਸ ਗਲਤ ਕੰਮ ਨੂੰ ਜਿਹੜਾ ਵਾ ਜਸਟੀਫਾਈ ਕਰੇ ਜਾਂਦੇ ਹੈਗੇ ਆ, ਉਸ ਤੋਂ ਬਾਜ਼ ਨਹੀਂ ਆਉਂਦੇ ਹੈਗੇ, ਦੂਸਰਿਆਂ ਦੀ ਦੁੱਖ ਤਕਲੀਫ ਨੂੰ ਨਹੀਂ ਸਮਝਦੇ ਹੈਗੇ। ਇਸ ਲਈ ਇਹੋ ਜਿਹੇ ਲੋਕਾਂ ਦੀ ਸਜ਼ਾ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ ਔਰ ਬਾਕੀਆਂ ਵਾਸਤੇ ਵੀ ਉਹਨਾਂ ਨੂੰ ਔਰ ਇਹਨਾਂ ਨੂੰ ਵੇ ਇਸ ਇਹਨਾਂ ਦੀ ਸਜ਼ਾ ਨੂੰ ਵੇਖ ਕੇ ਬਹੁਤ ਸਾਰੇ ਲੋਕ ਜਿਹੜੇ ਆ, ਜਿਹੜੇ ਇਸ ਤਰ੍ਹਾਂ ਦੇ ਕੰਮ ਕਰਦੇ ਆ, ਉਹ ਸੁਧਰ ਜਾਂਦੇ ਹੈਗੇ ਆ ਕਿ ਕਿਤੇ ਸਾਨੂੰ ਵੀ ਇਹੋ ਜਿਹੇ ਨਿਹੰਗ ਸਿੰਘ ਨਾਲ ਸਾਡਾ ਟਾਕਰਾ ਨਾ ਹੋ ਜਾਵੇ ਔਰ ਸਾਡੀ ਵੀ ਧੌਣ ਜਿਹੜੀ ਹੈ ਧੜ ਤੋਂ ਜੁਦਾ ਨਾ ਹੋ ਜਾਵੇ। ਇਹ ਸੀਗੀ ਵੀਰੋ ਅੱਜ ਦੀ ਵੀਡੀਓ। ਵੀਡੀਓ ਬਾਰੇ ਤੁਹਾਡਾ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।